ਭਗਤ ਜੀ ਕਹਿੰਦੇ, ਜਿਉਂਦੇ ਜੀ ਤੇ ਮੱਛੀ ਪਾਣੀ ਵਿੱਚ ਰਹਿੰਦੀ ਹੈ, ਪਾਣੀ ਤੋਂ ਬਾਹਰ ਨਿਕਲਦਿਆਂ ਸਾਰ ਮੱਛੀ ਤੜਫ ਕੇ ਮਰ ਜਾਂਦੀ ਹੈ। ਪਰ ਦੇਖੋ ਮੱਛੀ ਦਾ ਪ੍ਰੇਮ ਸਾਰੀਆਂ ਹੱਦਾਂ ਨੂੰ ਤੋੜ ਕੇ ਕਿੱਥੇ ਪਹੁੰਚ ਗਿਆ। ਮੱਛੀ ਨੂੰ ਖਾਣ ਵਾਲੇ ਨੇ ਪਾਣੀ ਵਿੱਚੋਂ ਬਾਹਰ ਕੱਢ ਲਿਆ, ਤੜਫ ਕੇ ਮਰ ਗਈ। ਉਹਦੇ ਟੁਕੜੇ ਟੁਕੜੇ ਕਰਕੇ ਉਹਦਾ ਮਾਸ ਬਣਾ ਕੇ ਖਾਣ ਵਾਲੇ ਨੇ ਖਾ ਲਿਆ। ਪਰ ਜਦੋਂ ਮਾਸ ਖਾਣ ਵਾਲਾ ਰਾਤ ਨੂੰ ਸੁੱਤਾ ਪਿਆ ਹੈ ਨਾ, ਰਾਤ ਨੂੰ ਵਾਰ-ਵਾਰ ਆਵਾਜ਼ਾਂ ਮਾਰ ਕੇ ਕਹਿੰਦਾ, ਮੈਨੂੰ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾਓ। ਮੱਛੀ ਮਰ ਤੇ ਗਈ, ਉਹਦੇ ਟੁਕੜੇ ਟੁਕੜੇ ਤੇ ਹੋ ਗਏ, ਉਹ ਕਿਸੇ ਦੇ ਪੇਟ ਦੇ ਅੰਦਰ ਤੇ ਚਲੀ ਗਈ, ਉਹਨੇ ਉਬਾਲਾ ਤੇ ਖਾ ਲਿਆ, ਉਹ ਭੁੱਜੀ ਤੇ ਗਈ, ਪਰ ਫਿਰ ਵੀ ਕਿਸੇ ਦੇ ਪੇਟ ਵਿੱਚ ਜਾਣ ਤੋਂ ਬਾਅਦ ਵੀ ਮੱਛੀ ਪਾਣੀ ਮੰਗ ਰਹੀ ਹੈ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।